ਭਿਆਨਕ ਹੜ੍ਹ ਦੇ ਮੰਜ਼ਰ ਤੋਂ ਬਾਅਦ ਕਿਤੇ ਨਾ ਕਿਤੇ ਹੁਣ ਲੋਕਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਖੁਸ਼ੀ ਦੀ ਅਤੇ ਰਾਹਤ ਦੀ ਖਬਰ ਜੋ ਹੈ Firozpur ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਿੰਡ ਨਿਆਲਾ ਲਵੇਰਾ ਵਿਖੇ ਜੋ ਹੈ ਹੜ੍ਹ ਦਾ ਪਾਣੀ ਉਤਰਨਾ ਸ਼ੁਰੂ ਹੋ ਚੁੱਕਿਆ ਹੈ ਤੇ ਜੋ ਘਰ ਜੋ ਨੇ ਹੜ੍ਹਾਂ 'ਚ ਡੁੱਬੇ ਹੋਏ ਸਨ, ਉਹਨਾਂ ਦੇ ਵਿੱਚ ਘਰ ਵਾਲਿਆਂ ਵੱਲੋਂ ਘਰ ਵਾਪਸੀ ਕੀਤੀ ਗਈ ਹੈ। ਲੇਕਿਨ ਕਿਤੇ ਨਾ ਕਿਤੇ ਵੱਡੇ ਨੁਕਸਾਨ ਦੇ ਨਿਸ਼ਾਨ ਜੋ ਨੇ ਇਹ ਘਰ ਵੀ ਛੱਡ ਰਹੇ ਨੇ, ਉਹ ਇਲਾਕੇ ਵੀ ਛੱਡ ਰਹੇ ਨੇ, ਜਿੱਥੇ ਕਿ ਹੁਣ ਹੜ੍ਹ ਦਾ ਪਾਣੀ ਉਤਰਦਾ ਹੋਇਆ ਨਜ਼ਰ ਆ ਰਿਹਾ ਹੈ ਫਿਲਹਾਲ। ਲੇਕਿਨ ਫਿਰ ਵੀ ਕਹਿ ਸਕਦੇ ਹਾਂ ਕਾਫੀ ਵੱਡੀ ਰਾਹਤ ਦੀ ਖਬਰ ਹੈ, ਕਿਉਂਕਿ ਜੋ ਬੀਤੇ ਇੱਕ ਮਹੀਨੇ ਤੋਂ ਅਸੀਂ ਕਹਿ ਸਕਦੇ ਹਾਂ ਜੋ ਤਰਾਸਦੀ ਸੂਬਾ ਸਹਿ ਰਿਹਾ ਹੈ, ਉਸ ਦੇ ਤੋਂ ਨਿਜਾਤ ਪੈਂਦੀ ਹੋਈ ਹੁਣ ਨਜ਼ਰ ਆ ਰਹੀ ਹੈ, ਜਿੱਥੇ ਕਿ Firozpur ਦੇ ਪਿੰਡ ਨਿਆਲਾ ਲਵੇਰਾ ਵਿਖੇ ਜੋ ਵਿਸਥਾਪਿਤ ਕੀਤੇ ਗਏ ਸਨ ਲੋਕ ਸਨ, ਜਿਨ੍ਹਾਂ ਨੂੰ ਆਪਣੇ ਘਰ ਛੱਡਣੇ ਪਏ ਸਨ, ਉਹਨਾਂ ਦੀ ਘਰ ਵਾਪਸੀ ਹੋਈ ਹੈ। ਤਾਂ ਕੀ ਕੁਝ ਜਾਣਕਾਰੀ ਸਾਂਝੀ ਕਰ ਰਹੇ ਨੇ, ਕਿਸ ਤਰ੍ਹਾਂ ਆਪਣੀ ਖੁਸ਼ੀ ਪ੍ਰਗਟ ਕਰ ਰਹੇ ਨੇ ਅਤੇ ਨੁਕਸਾਨ ਦਾ ਕਿੰਨਾ ਅੰਕੜਾ ਉਹ ਜਤਾ ਰਹੇ ਨੇ, ਉਹ ਵੀ ਤੁਹਾਨੂੰ ਸਭ ਸੁਣਾਉਂਦੇ ਹਾਂ।
Firozpur ਦਾ ਉਹ ਪਿੰਡ ਜਿੱਥੇ ਕਾਫੀ ਹਾਲਾਤ ਜਿਹੜੇ ਆ ਬਦ ਤੋਂ ਬਦਤਰ ਜਿਹੜੇ ਹੁੰਦੇ ਦਿਖਾਈ ਦੇ ਰਹੇ ਆ, ਕਿਉਂਕਿ ਜੇ ਨਿਹਾਲਾ ਲਵੇਰਾ ਜਿਹੜਾ ਪਿੰਡ ਦੀ ਅਸੀਂ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦੀਆਂ ਜਿਹੜੀਆਂ ਸਾਰੀਆਂ ਜ਼ਮੀਨਾਂ ਇਸ ਟਾਈਮ ਪਾਣੀ ਵਿੱਚ ਦਿਖਾਈ ਦੇ ਰਹੀਆਂ ਤੇ ਇਹਨਾਂ ਨੂੰ ਆਪਣੇ ਜਿਹੜੇ ਕੁਝ ਲੋਕ ਜਿਹੜੇ ਆ ਪਾਣੀ ਦੇ ਵਿੱਚ ਢਾਣੀਆਂ ਦੇ ਵਿੱਚ ਜਿਹੜੇ ਬੈਠੇ ਆ, ਉਹਨਾਂ ਨੂੰ ਵੀ ਜੇ ਬੋਟ ਰਾਹੀਂ ਜਿਹੜਾ ਇੱਕ ਪਾਸੇ ਤੋਂ ਦੂਜੇ ਪਾਸੇ ਜਾਣਾ ਪੈਂਦਾ ਤੇ ਕਈ ਪਿੰਡ ਜਿਹੜੀਆਂ ਇਸ ਟਾਈਮ ਮੁਸ਼ਕਲਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੋਂ ਤੱਕ ਵੀ ਨਜ਼ਰ ਜਾਂਦੀ ਆ ਉੱਥੋਂ ਤੱਕ ਹੀ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਵੀ ਇਹ ਹਾਲਾਤ ਹੋ ਗਏ ਨੇ ਵੀ ਪਾਣੀ ਭਾਵੇਂ ਪਿੱਛੋਂ ਥੋੜਾ ਜਿਹਾ ਭਾਵੇਂ ਜ਼ਰੂਰ ਘਟਿਆ, ਲੇਕਿਨ ਇਹਨਾਂ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਵੇਂ ਹੀ ਦਿਖਾਈ ਦੇ ਰਹੀਆਂ। ਤੁਸੀਂ ਦੇਖ ਸਕਦੇ ਹੋ ਵੀ ਲੋਕ ਜਿਹੜੇ ਆ ਵੀ ਆਰਮੀ ਦੀ ਜਿਹੜੀ ਸਹਾਇਤਾ ਦੇ ਨਾਲ, ਬੋਟ ਦੀ ਸਹਾਇਤਾ ਦੇ ਨਾਲ ਜਿਹੜੇ ਆਪਣੇ ਘਰਾਂ ਨੂੰ ਜਾਂਦੇ ਹੋਏ ਦਿਖਾਈ ਦੇ ਰਿਹਾ ਵੀ ਜਿਹੜੇ ਪਾਣੀ ਦੇ ਵਿੱਚ ਘਰ ਆ, ਕਿਉਂਕਿ ਲੋਕ ਆਪਣੇ ਘਰਾਂ ਤੋਂ ਬਗੈਰ ਵੀ ਨਹੀਂ ਰਹਿ ਸਕਦੇ, ਇਸ ਕਰਕੇ ਉੱਥੇ ਵੀ ਜਿਹੜਾ ਉਹਨਾਂ ਨੂੰ ਜਾਣਾ ਜ਼ਰੂਰੀ ਹੈ। ਜਿਹੜਾ ਕੋਈ ਜ਼ਰੂਰੀ ਸਮਾਨ ਹੁੰਦਾ ਖਾਣ ਪੀਣ ਦਾ, ਉਹ ਲੈਣ ਵਾਸਤੇ ਜਿਹੜਾ ਇੱਧਰ ਨੂੰ ਆਉਂਦੇ ਆ ਤੇ ਉਸ ਤੋਂ ਬਾਅਦ ਇੱਧਰੋਂ ਜਿਹੜਾ ਉਹ ਚਲੇ ਜਾਂਦੇ ਆ। ਅਸੀਂ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਵੀ ਆਖਿਰ ਜਿਹੜਾ ਇਹ ਬੋਟ ਤੇ ਜਿਹੜਾ ਸਵਾਰ ਹੋ ਕੇ ਜਾ ਰਹੇ ਆ, ਇਹ ਕਾਹਦੇ ਵਾਸਤੇ ਜਿਹੜੇ ਸਵਾਰ ਵੀਰੇ, ਇਹ ਜਿਹੜੇ ਕਿੱਥੇ ਜਾ ਰਹੇ ਆ ਇਸ ਟਾਈਮ?
ਇਹ ਘਰ ਚੱਲੇ, ਘਰ ਪਾਣੀ ਘੱਟ ਹੋ ਗਿਆ ਨਾ, ਇਸ ਕਰਕੇ ਘਰ ਚੱਲੇ।
ਕਿੱਥੇ ਘਰ ਹੈ?
ਘਰ ਆਵੇ ਸਾਹਮਣੇ ਘਰ ਆ। ਹਾਂਜੀ।
ਕਿਹੜਾ ਪਿੰਡ?
ਪਿੰਡ ਨਿਹਾਲਾ ਲਵੇਰਾ ਜੀ।
ਨਿਹਾਲਾ ਲਵੇਰਾ।
ਹਾਂਜੀ।
ਨਹੀਂ, ਪਾਣੀ ਤਾਂ ਇਹ ਕਾਫੀ ਨਜ਼ਰ ਆ ਰਿਹਾ ਵੀ ਦੂਰ ਦੂਰ ਤੱਕ ਵੇਖੀਏ ਪਾਣੀ ਕਾਫੀ।
ਪਾਣੀ ਜ਼ਮੀਨਾਂ 'ਚ ਜ਼ਿਆਦਾ ਤੇ ਘਰਾਂ 'ਚ ਉਤਰ ਗਿਆ।
ਘਰੇ ਘਟਿਆ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀ ਘਰਾਂ 'ਚ ਜਿਹੜਾ ਪਾਣੀ ਘਟਿਆ, ਜਿਸ ਕਰਕੇ ਜਿਹੜੇ ਲੋਕ ਹੈ ਜਿਹੜੇ ਪਾਣੀ ਜ਼ਿਆਦਾ ਹੋਣ ਕਰਕੇ ਆਪਣੇ ਘਰੋਂ ਜਿਹੜੇ ਬਾਹਰ ਆਏ ਸੀ ਉੱਚੀਆਂ ਜਗ੍ਹਾ ਤੇ, ਉਹ ਘਰ ਵਾਪਸ ਜਿਹੜੇ ਆ ਉਹ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਬਾਬਾ ਜੀ, ਹੁਣ ਜਿਹੜੇ ਲੋਕ ਹੈ ਵਾਪਸ ਜਾ ਰਹੇ ਆ, ਕੀ ਸਮਝ ਸਕਦੇ ਆ ਵੀ ਪਾਣੀ
ਮਤਲਬ ਵੀ ਜਿਹੜਾ ਸਮਾਨ ਸਾਡਾ ਘਰਾਂ 'ਚ ਪਿਆ ਤੇ ਉਹਦੀ ਅਸੀਂ ਸੁਰੱਖਿਆ ਵਾਸਤੇ ਕੋਈ ਇੱਕ ਦੋ ਚੀਜ਼ ਜਾਣਾ ਹੀ ਆ ਨਾ ਕਿ ਸਾਡਾ ਲੋਕ ਨਾ ਚੁੱਕਣ ਸਮਾਨ ਘਰਾਂ 'ਚੋਂ, ਅਸੀਂ ਇਸ ਕਰਕੇ ਘਰਾਂ 'ਚ ਤੇ ਜਾਣਾ ਹੀ ਜਾਣਾ।
ਹੋਰ ਸਰਪੰਚ ਸਾਹਿਬ। ਨਹੀਂ, ਪਹਿਲਾਂ ਪਾਣੀ ਜ਼ਿਆਦਾ ਹੋਣ ਕਰਕੇ ਬਾਹਰ ਆਏ ਸੀ ਤੇ ਹੁਣ ਜਿਹੜਾ ਜਾ ਰਹੇ ਹੋ ਘੱਟ ਹੋਣ ਕਰਕੇ ਜਾ ਰਹੇ ਹੋ?
ਹਾਂ, ਪਾਣੀ ਜ਼ਿਆਦਾ ਕਰਕੇ ਬਾਹਰ ਆਏ ਹਾਂ।
ਅੱਛਾ ਜੀ।
ਤੇ ਹੁਣ ਘਰਾਂ ਨੂੰ ਤਾਂ ਅਸੀਂ ਪਰਤਣਾ ਹੀ ਆ। ਘਰ ਜਿਵੇਂ ਪਾਣੀ ਘਟਿਆ, ਜ਼ਮੀਨਾਂ 'ਚ ਹੈਗਾ, ਤੇ ਘਰ ਹੁਣ ਅਸੀਂ ਚੱਲੇ ਆ।
ਮਤਲਬ ਲੋਕਾਂ ਜ਼ਮੀਨਾਂ 'ਚ ਜੇ ਪਾਣੀ ਉਵੇਂ ਖੜਿਆ ਦਿਖਾਈ ਦੇ ਰਿਹਾ, ਲੇਕਿਨ ਘਰਾਂ 'ਚ ਪਾਣੀ ਥੋੜਾ ਘਟਿਆ, ਇਸ ਕਰਕੇ ਵਾਪਸ ਜਾ ਰਹੇ। ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਸਮਾਨ ਲੈ ਕੇ, ਆਪਣਾ ਜ਼ਰੂਰੀ ਸਮਾਨ ਲੈ ਕੇ ਆ, ਉਹ ਘਰਾਂ 'ਚੋਂ ਬਾਹਰ ਆਏ ਸੀ, ਹੁਣ ਘਰੇ ਜਿਹੜੇ ਆ ਦੁਬਾਰਾ ਜਾਂਦੇ ਹੋਏ ਦਿਖਾਈ ਦੇ ਰਿਹਾ। ਇਹ ਇੱਕ ਸ਼ੁਭ ਸੰਕੇਤ ਕਹਿ ਸਕਦੇ ਆ ਵੀ ਲੋਕਾਂ ਵਾਸਤੇ ਵੀ ਜਿਹੜਾ ਵੀ ਇੱਥੋਂ ਦੇ ਜਿਹੜੇ ਲੋਕ ਹੈਗੇ ਆਪਣੇ ਘਰਾਂ ਨੂੰ ਮੁੜ ਚੱਲੇ ਆ। ਮਾਤਾ ਜੀ, ਜਿਹੜਾ ਘਰੇ ਜਾ ਰਹੇ ਹੋ, ਪਹਿਲਾਂ ਕੀ ਮੁਸ਼ਕਲ ਆਈਆਂ ਸੀ ਤੇ ਹੁਣ ਕੀ ਹਾਲਾਤ ਆ?
ਘਰੇ ਬਹੁਤ ਮੁਸ਼ਕਲ ਆਏ ਹੋਈ ਵੀ ਘਰ 'ਚ ਪਾਣੀ ਸੀ ਗੋਡੇ ਗੋਡੇ ਤੇ ਡਰਦੇ ਨਿਕਲੇ ਹਾਂ ਵੀ ਕਿਤੇ ਡਿੱਗ ਪਏ ਤੇ ਰੋੜ ਨਾ ਜਾਈਏ। ਪਾਣੀ ਵਾਪਸ ਹੁਣ ਵੀ ਕੰਧਾਂ ਕੋਠੇ ਡਿੱਗੇ ਨੇ ਤੇ ਹੁਣ ਫਿਰ ਵਾਪਸ ਚੱਲੇ ਆ ਵੀ ਸਮਾਨ ਸਮੂਨ ਵੇਖੀਏ ਜਾ ਕੇ ਵੀ ਗਿੱਲਾ ਪਤਾ ਹੋਇਆ, ਰੁੜਿਆ ਰੜਿਆ ਕਿ ਨਹੀਂ ਰੁੜਿਆ। ਆਹ ਵੀ ਵੇਖਣ ਚ ਜਾਣਾ ਸੀ ਹੁਣ ਵੀ ਘਰੇ ਤਾਂ ਚੱਲੇ ਅਸੀਂ। ਦੂਜੇ ਬੱਚੇ ਬੁੱਚੇ ਸਾਡੇ ਬਾਹਰ ਹੀ ਨੇ ਅਜੇ। ਹਵੇਲੀਆਂ 'ਚ ਵੇਖ ਪਾਣੀ ਸਾਡਾ ਥੋੜਾ ਜਿਹਾ ਉਤਰਿਆ ਕਰਕੇ ਤਾਂ ਅਸੀਂ ਚੱਲੇ ਹਾਂ।
ਵੀ ਪਾਣੀ ਮਤਲਬ ਕਿ ਕਹਿ ਸਕਦੇ ਆ ਵੀ ਪਿੱਛੋਂ ਘੱਟ ਹੋਇਆ ਥੋੜਾ?
ਹਾਂ, ਥੋੜਾ ਜਿਹਾ ਘੱਟ ਹੋਇਆ ਅੱਗੇ ਨਾਲੋਂ ਤੇ ਫਿਰ ਅਸੀਂ ਚੱਲੇ ਹੁਣ।
ਪਰ ਜ਼ਮੀਨਾਂ ਦੋਵੇਂ?
ਜ਼ਮੀਨਾਂ ਹੀ ਤਾਂ ਉਵੇਂ ਹੈ, ਜੇ ਜ਼ਮੀਨਾਂ 'ਚ ਜੇ ਲੰਘਿਆ ਜਾਂਦਾ ਹੁੰਦਾ ਤੇ ਕੱਲ ਦੇ ਇੱਥੇ ਬੰਨ ਤੇ ਬੈਠੇ ਜਾਂਦੇ ਨਾ। ਕੱਲ ਦੇ ਹੀ ਬੰਨ ਤੇ ਬੈਠੇ, ਸਾਨੂੰ ਕੋਈ ਛੱਡ ਕੇ ਨਹੀਂ ਆਇਆ। ਹੁਣ ਵੀ ਆ ਬੇੜੀ ਤਾਂ ਤਰਲਾ ਕਰਨ ਦਾ ਵੀ ਸਾਨੂੰ ਘਰਾਂ 'ਚ ਲਾਇਓ ਇੱਕ ਨਾ ਵੀ ਅਸੀਂ ਘਰ ਦਾ ਵੇਖੀਏ ਮਾਹੌਲ ਚਾਲ ਵੀ ਸਾਡਾ ਘਰ ਕੀ ਕੀ ਬਣਿਆ ਤੇ ਕੀ ਨਹੀਂ ਗਾ। ਕੋਈ ਡਿੱਗਾ ਢੱਠਾ ਜਿਹੜਾ ਕੋਈ ਕੰਧਾਂ ਕੋਠੇ ਡਿੱਗੇ ਨੇ ਤੇ ਸਮਾਨ ਸਮੂਨ ਸਾਡਾ ਕੋਈ ਗਿੱਲਾ ਬੱਤਾ ਹੋਇਆ ਵੀ ਹੋਇਆ ਹੈ ਕਿ ਭਿੱਜਾ ਹੈ ਕਿ ਰੁੜਿਆ ਹੈ ਕਿ ਕੀ ਹੋਇਆ। ਅਸੀਂ ਇਸ ਕਰਕੇ ਹੁਣ ਘਰ ਪਰਤਣ ਲੱਗੇ।
ਵੀ ਕਹਿ ਸਕਦੇ ਘਰਾਂ ਦੀ ਸਾਰ ਲੈਣ ਵਾਸਤੇ ਚੱਲੇ ਹੋ ਵੀ ਕੀ ਨੁਕਸਾਨ ਕਿੰਨਾ ਕੁ ਹੋਇਆ, ਕਿੰਨਾ ਨਹੀਂ ਹੋਇਆ?
ਹਾਂ, ਨੁਕਸਾਨ ਕਿੰਨਾ ਕੁ ਸਾਡਾ ਹੋਇਆ ਹੈ, ਇਹ ਅਸੀਂ ਵੇਖਣ ਚੱਲੇ ਆ। ਤੇ ਅਸੀਂ ਮੇਨ ਮੇਨ ਆਪਦਾ ਵੀ ਚੱਲੇ ਆ ਜਿਹੜਾ ਵੀ ਖਾਣ ਪੀਣ ਵਾਸਤੇ ਵੀ ਜਿਹੜਾ ਹੁਣ ਘਰੇ ਜਾ ਕੇ ਬਹਿਣਾ ਤੇ ਖਾਣਾ ਪੀਣਾ ਅਸੀਂ ਜਾ ਕੇ ਉਹ ਅਸੀਂ ਇੱਥੋਂ ਆਪਦਾ ਵੀ ਖਰੀਦਾ ਖਰਾਦੀ ਕਰਕੇ ਆਪਦਾ ਲੈ ਕੇ ਚੱਲੇ।
ਜੇ ਫਿਰ ਕੋਈ ਮੁਸ਼ਕਲ ਆਈ ਤਾਂ ਫਿਰ ਮਤਲਬ ਤੁਸੀਂ ਸਮਝ ਸਕਦੇ ਹੋ ਖਾਣ ਪੀਣ ਦੇ ਸਮਾਨ ਦੀ, ਤਾਂ ਫਿਰ ਇੱਥੋਂ ਲੈ ਕੇ ਜਾਓਗੇ ਜਾਂ ਫਿਰ ਕਿਵੇਂ ਆਓਗੇ?
ਫਿਰ ਇੱਥੋਂ ਹੀ ਲਿਜਾਵਾਂਗੇ, ਜੇ ਨਾ ਸਾਨੂੰ ਕਿਸੇ ਦਿੱਤਾ ਤਾਂ ਫਿਰ ਅਸੀਂ ਫਿਰ ਵਾਪਸੀ ਲਿਜਾਵਾਂਗੇ, ਸ਼ਹਿਰੋਂ ਲਿਜਾਣਾ। ਜੇ ਕੋਈ ਦੇ ਜੂਗਾ ਤਾਂ ਠੀਕ ਹੈ, ਜੇ ਨਾ ਕਿਸੇ ਦਿੱਤਾ ਤੇ ਅਜੇ ਤਾਂ ਸਾਨੂੰ ਅਸੀਂ ਪਾਸੋਂ ਜਿਹੜਾ ਸਾਨੂੰ ਅਸੀਂ ਕੋਈ ਨਹੀਂ ਕਿਸੇ ਦਾ ਵੀ ਲਿਆ, ਅਸੀਂ ਆਪ ਦਾ ਲੈ ਕੇ ਆਏ ਹਾਂ।
ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ ਥੋੜੀ ਰਾਹਤ ਮਿਲੀ ਹੈ ਕਿਉਂਕਿ ਮੌਸਮ ਦਾ ਵੀ ਥੋੜਾ ਫਰਕ ਜਿਹੜਾ ਉਹ Firozpur ਵਿੱਚ ਪੈਂਦਾ ਦਿਖਾਈ ਦੇ ਰਿਹਾ। ਨਿਹਾਲਾ ਲਵੇਰਾ ਦੇ ਜਿਹੜੇ ਲੋਕ ਹੈਗੇ ਆ, ਹੁਣ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਘੱਟ ਹੋਣ ਦੀ ਜਿਹੜੀ ਆ ਉਹ ਗੱਲ ਕੀਤੀ ਜਾ ਰਹੀ ਆ ਵੀ ਭਾਵੇਂ ਪਿੰਡਾਂ ਦੇ ਵਿੱਚ ਜਿਹੜੇ ਫਸਲਾਂ ਹੈਗੀਆਂ ਖੇਤਾਂ ਦੇ ਵਿੱਚ, ਉਹਨਾਂ ਵਿੱਚ ਪਾਣੀ ਪੂਰੀ ਤਰ੍ਹਾਂ ਜਿਹੜਾ ਭਰਿਆ ਹੋਇਆ ਦਿਖਾਈ ਦੇ ਰਿਹਾ। ਇਸ ਟਾਈਮ ਜਿੱਧਰ ਵੀ ਤੁਸੀਂ ਦੇਖੋਗੇ ਪਾਣੀ ਜਿਹੜਾ ਭਰਿਆ ਹੋਇਆ, ਲੋਕਾਂ ਦੇ ਘਰਾਂ ਦੇ ਵਿੱਚ ਵੀ ਕਾਫੀ ਜਿਹੜਾ ਜ਼ਿਆਦਾ ਪਾਣੀ ਹੋਣ ਕਰਕੇ ਲੋਕਾਂ ਨੂੰ ਆਪਣੇ ਘਰ ਜਿਹੜੇ ਆ ਛੱਡਣੇ ਪਏ ਸੀਗੇ, ਉਹ ਉੱਚੀਆਂ ਜਗ੍ਹਾ ਤੇ ਬੰਨਾਂ ਤੇ ਆ ਕੇ ਰਹਿਣ ਦੇ ਵਾਸਤੇ ਮਜਬੂਰ ਹੋਣਾ ਪਿਆ ਸੀਗਾ। ਲੇਕਿਨ ਉਹ ਹੁਣ ਲੋਕਾਂ ਨੂੰ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ ਕਿ ਪਾਣੀ ਉਹਨਾਂ ਦੇ ਘਰਾਂ ਦੇ ਵਿੱਚੋਂ ਕਾਫੀ ਜਿਹੜਾ ਘਟਿਆ, ਜਿਸ ਕਰਕੇ ਉਹ ਆਪਣੇ ਘਰੇ ਮੁੜਦੇ ਹੋਏ ਦਿਖਾਈ ਦੇ ਰਹੇ ਨੇ। ਇੱਕ ਵੱਡੀ ਖਬਰ, ਇੱਕ ਵੱਡੀ ਜਿਹੜੀ ਆ ਗੱਲ ਰਾਹਤ ਹੈ ਇਹ ਲੋਕਾਂ ਨੂੰ ਮਿਲਦੀ ਪਈ ਹੈ। ਨਿਹਾਲਾ ਲਵੇਰਾ ਜਿਹੜੇ ਲੋਕਾਂ ਨੂੰ, ਜਿਹੜੇ ਪਿੰਡ ਦੇ ਉਹ ਲੋਕ ਜਿਹੜੇ ਆ ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਪਾਣੀ ਜਿਹੜਾ ਘਟਿਆ, ਉਹ ਲੋਕ ਜਿਹੜੇ ਆ ਹੁਣ ਆਪਣੇ ਘਰਾਂ ਵਿੱਚ ਵਾਪਸ ਜਿਹੜਾ ਉਹ ਪਰਤਦੇ ਹੋਏ ਦਿਖਾਈ ਦੇ ਰਹੇ ਆ ਵੀ ਜੋ ਇੱਕ ਕਹਿ ਸਕਦੇ ਆ ਵੀ ਬੜਾ ਵੀ ਇੱਕ ਰਾਹਤ ਵਾਲੀ ਗੱਲ ਹੈ, ਜਿੱਥੇ ਲੋਕਾਂ ਵਾਸਤੇ, ਉੱਥੇ ਪ੍ਰਸ਼ਾਸਨ ਵਾਸਤੇ ਵੀ ਤੇ ਸਰਕਾਰਾਂ ਵਾਸਤੇ ਵੀ। ਭਾਵੇਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਵੀ ਜਿੱਥੋਂ ਤੱਕ ਵੀ ਨਜ਼ਰ ਜਾਂਦੀ ਆ, ਉੱਥੇ ਖੇਤਾਂ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਲੋਕਾਂ ਦੇ ਘਰਾਂ 'ਚ ਵੀ ਹਜੇ ਥੋੜਾ ਪਾਣੀ ਜ਼ਰੂਰ ਹੈਗਾ, ਲੇਕਿਨ ਅੱਗੇ ਨਾਲੋਂ ਪਾਣੀ ਘਟਿਆ ਵੀ ਲੋਕ ਜਿਹੜੇ ਆਪਣੇ ਘਰਾਂ ਵਿੱਚ ਉਹ ਰਹਿ ਸਕਦੇ ਆ ਤੇ ਪਤਾ ਕਰ ਸਕਦੇ ਆ ਵੀ ਉਹਨਾਂ ਦੇ ਘਰ ਦੇ ਜਿਹੜੇ ਉਹ ਕੀ ਹਾਲਾਤ ਨੇ। ਅਗਰ ਹਾਲਾਤ ਜਿਹੜੇ ਸਹੀ ਨੇ ਤੇ ਉੱਥੇ ਰਹਿ ਕੇ ਆਪਣਾ ਉਹ ਜਿਹੜਾ ਹੁਣ ਗੁਜ਼ਾਰਾ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਨਗੇ। ਜੇ ਹਾਲਾਤ ਬਦ ਤੋਂ ਬਦਤਰ ਹੋਏ ਤੇ ਫਿਰ ਉਹ ਵਾਪਸ ਦੁਬਾਰਾ ਉੱਚੀਆਂ ਜਗ੍ਹਾ ਤੇ ਆਉਣ ਵਾਸਤੇ ਮਜਬੂਰ ਹੋਣਗੇ। ਲੇਕਿਨ ਫਿਲਹਾਲ ਮੌਸਮ ਜਿਹੜਾ ਖੁੱਲਿਆ ਹੈਗਾ ਤੇ ਪਾਣੀ ਦਾ ਜਿਹੜਾ ਵੀ ਕਹਿ ਸਕਦਾ ਪਾਣੀ ਵੀ ਜਿਹੜਾ ਪੱਧਰ ਹੈਗਾ ਉਹ ਥੋੜਾ ਘਟਿਆ ਹੈਗਾ, ਜਿਸ ਕਰਕੇ ਲੋਕ ਹੁਣ ਨਿਆਲਾ ਲਵੇਰਾ ਦੇ ਆਪਣੇ ਘਰਾਂ ਦੇ ਵਿੱਚ ਜਾਣਾ ਜਿਹੜੇ ਸ਼ੁਰੂ ਕਰ ਦਿੱਤਾ ਤਾਂ ਜੋ ਆਪਣੇ ਘਰਾਂ ਦੀ ਜਿਹੜੀ ਆ ਉਹ ਸਾਰ ਉਹ ਲੈ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur. Firozpur ਦਾ ਉਹ ਪਿੰਡ ਜਿੱਥੇ ਕਾਫੀ ਹਾਲਾਤ ਜਿਹੜੇ ਆ ਬਦ ਤੋਂ ਬਦਤਰ ਜਿਹੜੇ ਹੁੰਦੇ ਦਿਖਾਈ ਦੇ ਰਹੇ ਆ, ਕਿਉਂਕਿ ਜੇ ਨਿਹਾਲਾ ਲਵੇਰਾ ਜਿਹੜਾ ਪਿੰਡ ਦੀ ਅਸੀਂ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦੀਆਂ ਜਿਹੜੀਆਂ ਸਾਰੀਆਂ ਜ਼ਮੀਨਾਂ ਇਸ ਟਾਈਮ ਪਾਣੀ ਵਿੱਚ ਦਿਖਾਈ ਦੇ ਰਹੀਆਂ ਤੇ ਇਹਨਾਂ ਨੂੰ ਆਪਣੇ ਜਿਹੜੇ ਕੁਝ ਲੋਕ ਜਿਹੜੇ ਆ ਪਾਣੀ ਦੇ ਵਿੱਚ ਢਾਣੀਆਂ ਦੇ ਵਿੱਚ ਜਿਹੜੇ ਬੈਠੇ ਆ, ਉਹਨਾਂ ਨੂੰ ਵੀ ਜੇ ਬੋਟ ਰਾਹੀਂ ਜਿਹੜਾ ਇੱਕ ਪਾਸੇ ਤੋਂ ਦੂਜੇ ਪਾਸੇ ਜਾਣਾ ਪੈਂਦਾ ਤੇ ਕਈ ਪਿੰਡ ਜਿਹੜੀਆਂ ਇਸ ਟਾਈਮ ਮੁਸ਼ਕਲਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿੱਥੋਂ ਤੱਕ ਵੀ ਨਜ਼ਰ ਜਾਂਦੀ ਆ ਉੱਥੋਂ ਤੱਕ ਹੀ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਵੀ ਇਹ ਹਾਲਾਤ ਹੋ ਗਏ ਨੇ ਵੀ ਪਾਣੀ ਭਾਵੇਂ ਪਿੱਛੋਂ ਥੋੜਾ ਜਿਹਾ ਭਾਵੇਂ ਜ਼ਰੂਰ ਘਟਿਆ, ਲੇਕਿਨ ਇਹਨਾਂ ਦੀਆਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਵੇਂ ਹੀ ਦਿਖਾਈ ਦੇ ਰਹੀਆਂ। ਤੁਸੀਂ ਦੇਖ ਸਕਦੇ ਹੋ ਵੀ ਲੋਕ ਜਿਹੜੇ ਆ ਵੀ ਆਰਮੀ ਦੀ ਜਿਹੜੀ ਸਹਾਇਤਾ ਦੇ ਨਾਲ, ਬੋਟ ਦੀ ਸਹਾਇਤਾ ਦੇ ਨਾਲ ਜਿਹੜੇ ਆਪਣੇ ਘਰਾਂ ਨੂੰ ਜਾਂਦੇ ਹੋਏ ਦਿਖਾਈ ਦੇ ਰਿਹਾ ਵੀ ਜਿਹੜੇ ਪਾਣੀ ਦੇ ਵਿੱਚ ਘਰ ਆ, ਕਿਉਂਕਿ ਲੋਕ ਆਪਣੇ ਘਰਾਂ ਤੋਂ ਬਗੈਰ ਵੀ ਨਹੀਂ ਰਹਿ ਸਕਦੇ, ਇਸ ਕਰਕੇ ਉੱਥੇ ਵੀ ਜਿਹੜਾ ਉਹਨਾਂ ਨੂੰ ਜਾਣਾ ਜ਼ਰੂਰੀ ਹੈ। ਜਿਹੜਾ ਕੋਈ ਜ਼ਰੂਰੀ ਸਮਾਨ ਹੁੰਦਾ ਖਾਣ ਪੀਣ ਦਾ, ਉਹ ਲੈਣ ਵਾਸਤੇ ਜਿਹੜਾ ਇੱਧਰ ਨੂੰ ਆਉਂਦੇ ਆ ਤੇ ਉਸ ਤੋਂ ਬਾਅਦ ਇੱਧਰੋਂ ਜਿਹੜਾ ਉਹ ਚਲੇ ਜਾਂਦੇ ਆ। ਅਸੀਂ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਵੀ ਆਖਿਰ ਜਿਹੜਾ ਇਹ ਬੋਟ ਤੇ ਜਿਹੜਾ ਸਵਾਰ ਹੋ ਕੇ ਜਾ ਰਹੇ ਆ, ਇਹ ਕਾਹਦੇ ਵਾਸਤੇ ਜਿਹੜੇ ਸਵਾਰ ਵੀਰੇ, ਇਹ ਜਿਹੜੇ ਕਿੱਥੇ ਜਾ ਰਹੇ ਆ ਇਸ ਟਾਈਮ?
ਇਹ ਘਰ ਚੱਲੇ।
ਧੀਰੇ ਘਰ ਵਾਲੇ
ਘਰ ਪਾਣੀ ਘੱਟ ਹੋ ਗਿਆ ਨਾ, ਇਸ ਕਰਕੇ ਘਰ ਚੱਲੇ।
ਕਿੱਥੇ ਘਰ ਹੈ?
ਘਰ ਆਵੇ ਸਾਹਮਣੇ ਘਰ ਆ। ਹਾਂਜੀ।
ਕਿਹੜਾ ਪਿੰਡ?
ਪਿੰਡ ਨਿਹਾਲਾ ਲਵੇਰਾ ਜੀ।
ਨਿਹਾਲਾ ਲਵੇਰਾ।
ਹਾਂਜੀ।
ਨਹੀਂ, ਪਾਣੀ ਤਾਂ ਇਹ ਕਾਫੀ ਨਜ਼ਰ ਆ ਰਿਹਾ ਵੀ ਦੂਰ ਦੂਰ ਤੱਕ ਵੇਖੀਏ ਪਾਣੀ ਕਾਫੀ।
ਪਾਣੀ ਜ਼ਮੀਨਾਂ 'ਚ ਜ਼ਿਆਦਾ ਤੇ ਘਰਾਂ 'ਚ ਉਤਰ ਗਿਆ।
ਘਰੇ ਘਟਿਆ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀ ਘਰਾਂ 'ਚ ਜਿਹੜਾ ਪਾਣੀ ਘਟਿਆ, ਜਿਸ ਕਰਕੇ ਜਿਹੜੇ ਲੋਕ ਹੈ ਜਿਹੜੇ ਪਾਣੀ ਜ਼ਿਆਦਾ ਹੋਣ ਕਰਕੇ ਆਪਣੇ ਘਰੋਂ ਜਿਹੜੇ ਬਾਹਰ ਆਏ ਸੀ ਉੱਚੀਆਂ ਜਗ੍ਹਾ ਤੇ, ਉਹ ਘਰ ਵਾਪਸ ਜਿਹੜੇ ਆ ਉਹ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਬਾਬਾ ਜੀ, ਹੁਣ ਜਿਹੜੇ ਲੋਕ ਹੈ ਵਾਪਸ ਜਾ ਰਹੇ ਆ, ਕੀ ਸਮਝ ਸਕਦੇ ਆ ਵੀ
ਮਤਲਬ ਵੀ ਜਿਹੜਾ ਸਮਾਨ ਸਾਡਾ ਘਰਾਂ 'ਚ ਪਿਆ ਤੇ ਉਹਦੀ ਅਸੀਂ ਸੁਰੱਖਿਆ ਵਾਸਤੇ ਕੋਈ ਇੱਕ ਦੋ ਚੀਜ਼ ਜਾਣਾ ਹੀ ਆ ਨਾ ਕਿ ਸਾਡਾ ਲੋਕ ਨਾ ਚੁੱਕਣ ਸਮਾਨ ਘਰਾਂ 'ਚੋਂ। ਅਸੀਂ ਇਸ ਕਰਕੇ ਘਰਾਂ 'ਚ ਤੇ ਜਾਣਾ ਹੀ ਜਾਣਾ।
ਨਹੀਂ, ਪਹਿਲਾਂ ਪਾਣੀ ਜ਼ਿਆਦਾ ਹੋਣ ਕਰਕੇ ਬਾਹਰ ਆਏ ਸੀ ਤੇ ਹੁਣ ਜਿਹੜਾ ਜਾ ਰਹੇ ਹੋ ਘੱਟ ਹੋਣ ਕਰਕੇ ਜਾ ਰਹੇ ਹੋ?
ਹਾਂ, ਪਾਣੀ ਜ਼ਿਆਦਾ ਕਰਕੇ ਬਾਹਰ ਆਏ ਹਾਂ।
ਅੱਛਾ ਜੀ।
ਤੇ ਹੁਣ ਘਰਾਂ ਨੂੰ ਤਾਂ ਅਸੀਂ ਪਰਤਣਾ ਹੀ ਆ। ਘਰ ਜਿਵੇਂ ਪਾਣੀ ਘਟਿਆ, ਜ਼ਮੀਨਾਂ 'ਚ ਹੈਗਾ, ਤੇ ਘਰ ਹੁਣ ਅਸੀਂ ਚੱਲੇ ਆ।
ਮਤਲਬ ਲੋਕਾਂ ਜ਼ਮੀਨਾਂ 'ਚ ਜੇ ਪਾਣੀ ਉਵੇਂ ਖੜਿਆ ਦਿਖਾਈ ਦੇ ਰਿਹਾ, ਲੇਕਿਨ ਘਰਾਂ 'ਚ ਪਾਣੀ ਥੋੜਾ ਘਟਿਆ, ਇਸ ਕਰਕੇ ਵਾਪਸ ਜਾ ਰਹੇ। ਤੁਸੀਂ ਦੇਖ ਸਕਦੇ ਹੋ ਜਿਹੜੇ ਲੋਕ ਸਮਾਨ ਲੈ ਕੇ, ਆਪਣਾ ਜ਼ਰੂਰੀ ਸਮਾਨ ਲੈ ਕੇ ਆ, ਉਹ ਘਰਾਂ 'ਚੋਂ ਬਾਹਰ ਆਏ ਸੀ, ਹੁਣ ਘਰੇ ਜਿਹੜੇ ਆ ਦੁਬਾਰਾ ਜਾਂਦੇ ਹੋਏ ਦਿਖਾਈ ਦੇ ਰਿਹਾ। ਇਹ ਇੱਕ ਸ਼ੁਭ ਸੰਕੇਤ ਕਹਿ ਸਕਦੇ ਆ ਵੀ ਲੋਕਾਂ ਵਾਸਤੇ ਵੀ ਜਿਹੜਾ ਵੀ ਇੱਥੋਂ ਦੇ ਜਿਹੜੇ ਲੋਕ ਹੈਗੇ ਆਪਣੇ ਘਰਾਂ ਨੂੰ ਮੁੜ ਚੱਲੇ ਆ। ਮਾਤਾ ਜੀ, ਜਿਹੜਾ ਘਰੇ ਜਾ ਰਹੇ ਹੋ, ਪਹਿਲਾਂ ਕੀ ਮੁਸ਼ਕਲ ਆਈਆਂ ਸੀ ਤੇ ਹੁਣ ਕੀ ਹਾਲਾਤ ਆ?
ਘਰੇ ਬਹੁਤ ਮੁਸ਼ਕਲ ਆਏ ਹੋਏ ਵੀ ਘਰ 'ਚ ਪਾਣੀ 'ਚ ਗੋਡੇ ਗੋਡੇ ਤੇ ਡਰਦੇ ਨਿਕਲੇ ਹਾਂ ਵੀ ਕਿਤੇ ਡਿੱਗ ਪਏ ਤੇ ਰੋੜ ਨਾ ਜਾਈਏ। ਪਾਣੀ ਵਾਪਸ ਹੁਣ ਵੀ ਕੰਧਾਂ ਕੋਠੇ ਡਿੱਗੇ ਨੇ ਤੇ ਹੁਣ ਫਿਰ ਵਾਪਸ ਚੱਲੇ ਆ ਵੀ ਸਮਾਨ ਸਮੂਨ ਵੇਖੀਏ ਜਾ ਕੇ ਵੀ ਗਿੱਲਾ ਪਤਾ ਹੋਇਆ, ਰੁੜਿਆ ਰੜਿਆ ਕਿ ਨਹੀਂ ਰੁੜਿਆ। ਆਹ ਵੀ ਵੇਖਣ ਚ ਜਾਣਾ ਸੀ ਹੁਣ ਵੀ ਘਰੇ ਤਾਂ ਚੱਲੇ ਅਸੀਂ। ਦੂਜੇ ਬੱਚੇ ਬੁੱਚੇ ਸਾਡੇ ਬਾਹਰ ਹੀ ਨੇ ਅਜੇ। ਹਵੇਲੀਆਂ 'ਚ ਵੇਖ ਪਾਣੀ ਸਾਡਾ ਥੋੜਾ ਜਿਹਾ ਉਤਰਿਆ ਕਰਕੇ ਤਾਂ ਅਸੀਂ ਚੱਲੇ ਹਾਂ।
ਵੀ ਪਾਣੀ ਮਤਲਬ ਕਿ ਕਹਿ ਸਕਦੇ ਆ ਵੀ ਪਿੱਛੋਂ ਘੱਟ ਹੋਇਆ ਥੋੜਾ?
ਹਾਂ, ਥੋੜਾ ਜਿਹਾ ਘੱਟ ਹੋਇਆ ਅੱਗੇ ਨਾਲੋਂ ਤੇ ਫਿਰ ਅਸੀਂ ਚੱਲੇ ਹਾਂ।
ਪਰ ਜ਼ਮੀਨਾਂ ਦੋਵੇਂ?
ਜ਼ਮੀਨਾਂ ਹੀ ਤਾਂ ਉਵੇਂ ਹੈ, ਜੇ ਜ਼ਮੀਨਾਂ 'ਚ ਜੇ ਲੰਘਿਆ ਜਾਂਦਾ ਹੁੰਦਾ ਤੇ ਕੱਲ ਦੇ ਇੱਥੇ ਬੰਨ ਤੇ ਬੈਠੇ ਜਾਂਦੇ ਨਾ। ਕੱਲ ਦੇ ਹੀ ਬੰਨ ਤੇ ਬੈਠੇ, ਸਾਨੂੰ ਕੋਈ ਛੱਡ ਕੇ ਨਹੀਂ ਆਇਆ। ਹੁਣ ਵੀ ਆ ਬੇੜੀ ਤਾਂ ਤਰਲਾ ਕਰਨ ਦਾ ਵੀ ਸਾਨੂੰ ਘਰਾਂ 'ਚ ਲਾਇਓ ਇੱਕ ਨਾ ਵੀ ਅਸੀਂ ਘਰ ਦਾ ਵੇਖੀਏ ਮਾਹੌਲ ਚਾਲ ਵੀ ਸਾਡਾ ਘਰ ਕੀ ਕੀ ਬਣਿਆ ਤੇ ਕੀ ਨਹੀਂ ਗਾ। ਕੋਈ ਡਿੱਗਾ ਢੱਠਾ ਜਿਹੜਾ ਕੋਈ ਕੰਧਾਂ ਕੋਠੇ ਡਿੱਗੇ ਨੇ ਕਿ ਸਮਾਨ ਸਮੂਨ ਸਾਡਾ ਕੋਈ ਗਿੱਲਾ ਬੱਤਾ ਹੋਇਆ ਵੀ ਹੋਇਆ ਹੈ ਕਿ ਭਿੱਜਾ ਹੈ ਕਿ ਰੁੜਿਆ ਹੈ ਕਿ ਕੀ ਹੋਇਆ। ਅਸੀਂ ਇਸ ਕਰਕੇ ਹੁਣ ਘਰ ਪਰਤਣ ਲੱਗੇ।
ਵੀ ਕਹਿ ਸਕਦੇ ਘਰਾਂ ਦੀ ਸਾਰ ਲੈਣ ਵਾਸਤੇ ਚੱਲੇ ਹੋ ਵੀ ਕੀ ਨੁਕਸਾਨ ਕਿੰਨਾ ਕੁ ਹੋਇਆ, ਕਿੰਨਾ ਨਹੀਂ ਹੋਇਆ?
ਹਾਂ, ਨੁਕਸਾਨ ਕਿੰਨਾ ਕੁ ਸਾਡਾ ਹੋਇਆ ਹੈ, ਇਹ ਅਸੀਂ ਵੇਖਣ ਚੱਲੇ ਆ। ਤਾਂ ਅਸੀਂ ਮੇਨ ਮੇਨ ਆਪਦਾ ਵੀ ਚੱਲੇ ਆ ਜਿਹੜਾ ਵੀ ਖਾਣ ਪੀਣ ਵਾਸਤੇ ਵੀ ਜਿਹੜਾ ਹੁਣ ਘਰੇ ਜਾ ਕੇ ਬਹਿਣਾ ਤੇ ਖਾਣਾ ਪੀਣਾ ਅਸੀਂ ਜਾ ਕੇ ਉਹ ਅਸੀਂ ਇੱਥੋਂ ਆਪਦਾ ਵੀ ਖਰੀਦਾ ਖਰਾਦੀ ਕਰਕੇ ਆਪਦਾ ਲੈ ਕੇ ਚੱਲੇ।
ਜੇ ਫਿਰ ਕੋਈ ਮੁਸ਼ਕਲ ਆਈ ਤਾਂ ਫਿਰ ਮਤਲਬ ਤੁਸੀਂ ਸਮਝ ਸਕਦੇ ਹੋ ਖਾਣ ਪੀਣ ਦੇ ਸਮਾਨ ਦੀ, ਤਾਂ ਫਿਰ ਇੱਥੋਂ ਲੈ ਕੇ ਜਾਓਗੇ ਜਾਂ ਫਿਰ ਕਿਵੇਂ ਆਓਗੇ?
ਫਿਰ ਇੱਥੋਂ ਹੀ ਲਿਜਾਵਾਂਗੇ, ਜੇ ਨਾ ਸਾਨੂੰ ਕਿਸੇ ਦਿੱਤਾ ਤਾਂ ਫਿਰ ਅਸੀਂ ਫਿਰ ਵਾਪਸੀ ਲਿਜਾਵਾਂਗੇ, ਸ਼ਹਿਰੋਂ ਲਿਜਾਣਾ। ਜੇ ਕੋਈ ਦੇ ਜੂਗਾ ਤਾਂ ਠੀਕ ਹੈ, ਜੇ ਨਾ ਕਿਸੇ ਦਿੱਤਾ ਤੇ ਅਜੇ ਤਾਂ ਸਾਨੂੰ ਅਸੀਂ ਪਾਸੋਂ ਜਿਹੜਾ ਸਾਨੂੰ ਅਸੀਂ ਕੋਈ ਨਹੀਂ ਕਿਸੇ ਦਾ ਵੀ ਲਿਆ, ਅਸੀਂ ਆਪ ਦਾ ਲੈ ਕੇ ਆਏ ਹਾਂ।
ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ ਥੋੜੀ ਰਾਹਤ ਮਿਲੀ ਹੈ ਕਿਉਂਕਿ ਮੌਸਮ ਦਾ ਵੀ ਥੋੜਾ ਫਰਕ ਜਿਹੜਾ ਉਹ Firozpur ਵਿੱਚ ਪੈਂਦਾ ਦਿਖਾਈ ਦੇ ਰਿਹਾ। ਨਿਹਾਲਾ ਲਵੇਰਾ ਦੇ ਜਿਹੜੇ ਲੋਕ ਹੈਗੇ ਆ, ਹੁਣ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਘੱਟ ਹੋਣ ਦੀ ਜਿਹੜੀ ਆ ਉਹ ਗੱਲ ਕੀਤੀ ਜਾ ਰਹੀ ਆ ਵੀ ਭਾਵੇਂ ਪਿੰਡਾਂ ਦੇ ਵਿੱਚ ਜਿਹੜੇ ਫਸਲਾਂ ਹੈਗੀਆਂ ਖੇਤਾਂ ਦੇ ਵਿੱਚ, ਉਹਨਾਂ ਵਿੱਚ ਪਾਣੀ ਪੂਰੀ ਤਰ੍ਹਾਂ ਜਿਹੜਾ ਭਰਿਆ ਹੋਇਆ ਦਿਖਾਈ ਦੇ ਰਿਹਾ। ਇਸ ਟਾਈਮ ਜਿੱਧਰ ਵੀ ਤੁਸੀਂ ਦੇਖੋਗੇ ਪਾਣੀ ਜਿਹੜਾ ਭਰਿਆ ਹੋਇਆ, ਲੋਕਾਂ ਦੇ ਘਰਾਂ ਦੇ ਵਿੱਚ ਵੀ ਕਾਫੀ ਜਿਹੜਾ ਜ਼ਿਆਦਾ ਪਾਣੀ ਹੋਣ ਕਰਕੇ ਲੋਕਾਂ ਨੂੰ ਆਪਣੇ ਘਰ ਜਿਹੜੇ ਆ ਛੱਡਣੇ ਪਏ ਸੀਗੇ, ਉਹ ਉੱਚੀਆਂ ਜਗ੍ਹਾ ਤੇ ਬੰਨਾਂ ਤੇ ਆ ਕੇ ਰਹਿਣ ਦੇ ਵਾਸਤੇ ਮਜਬੂਰ ਹੋਣਾ ਪਿਆ ਸੀਗਾ। ਲੇਕਿਨ ਉਹ ਹੁਣ ਲੋਕਾਂ ਨੂੰ ਰਾਹਤ ਮਿਲਦੀ ਹੋਈ ਦਿਖਾਈ ਦੇ ਰਹੀ ਹੈ ਕਿ ਪਾਣੀ ਉਹਨਾਂ ਦੇ ਘਰਾਂ ਦੇ ਵਿੱਚੋਂ ਕਾਫੀ ਜਿਹੜਾ ਘਟਿਆ, ਜਿਸ ਕਰਕੇ ਉਹ ਆਪਣੇ ਘਰੇ ਮੁੜਦੇ ਹੋਏ ਦਿਖਾਈ ਦੇ ਰਹੇ ਨੇ। ਇੱਕ ਵੱਡੀ ਖਬਰ, ਇੱਕ ਵੱਡੀ ਜਿਹੜੀ ਆ ਗੱਲ ਰਾਹਤ ਹੈ ਇਹ ਲੋਕਾਂ ਨੂੰ ਮਿਲਦੀ ਪਈ ਹੈ। ਨਿਹਾਲਾ ਲਵੇਰਾ ਜਿਹੜੇ ਲੋਕਾਂ ਨੂੰ, ਜਿਹੜੇ ਪਿੰਡ ਦੇ ਉਹ ਲੋਕ ਜਿਹੜੇ ਆ ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਪਾਣੀ ਜਿਹੜਾ ਘਟਿਆ, ਉਹ ਲੋਕ ਜਿਹੜੇ ਆ ਹੁਣ ਆਪਣੇ ਘਰਾਂ ਵਿੱਚ ਵਾਪਸ ਜਿਹੜਾ ਉਹ ਪਰਤਦੇ ਹੋਏ ਦਿਖਾਈ ਦੇ ਰਹੇ ਆ ਵੀ ਜੋ ਇੱਕ ਕਹਿ ਸਕਦੇ ਆ ਵੀ ਬੜਾ ਵੀ ਇੱਕ ਰਾਹਤ ਵਾਲੀ ਗੱਲ ਹੈ, ਜਿੱਥੇ ਲੋਕਾਂ ਵਾਸਤੇ, ਉੱਥੇ ਪ੍ਰਸ਼ਾਸਨ ਵਾਸਤੇ ਵੀ ਤੇ ਸਰਕਾਰਾਂ ਵਾਸਤੇ ਵੀ। ਭਾਵੇਂ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਵੀ ਜਿੱਥੋਂ ਤੱਕ ਵੀ ਨਜ਼ਰ ਜਾਂਦੀ ਆ, ਉੱਥੇ ਖੇਤਾਂ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਲੋਕਾਂ ਦੇ ਘਰਾਂ 'ਚ ਵੀ ਹਜੇ ਥੋੜਾ ਪਾਣੀ ਜ਼ਰੂਰ ਹੈਗਾ, ਲੇਕਿਨ ਅੱਗੇ ਨਾਲੋਂ ਪਾਣੀ ਘਟਿਆ ਵੀ ਲੋਕ ਜਿਹੜੇ ਆਪਣੇ ਘਰਾਂ ਵਿੱਚ ਉਹ ਰਹਿ ਸਕਦੇ ਆ ਤੇ ਪਤਾ ਕਰ ਸਕਦੇ ਆ ਵੀ ਉਹਨਾਂ ਦੇ ਘਰ ਦੇ ਜਿਹੜੇ ਉਹ ਕੀ ਹਾਲਾਤ ਨੇ। ਅਗਰ ਹਾਲਾਤ ਜਿਹੜੇ ਸਹੀ ਨੇ ਤੇ ਉੱਥੇ ਰਹਿ ਕੇ ਆਪਣਾ ਉਹ ਜਿਹੜਾ ਹੁਣ ਗੁਜ਼ਾਰਾ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਨਗੇ। ਜੇ ਹਾਲਾਤ ਬਦ ਤੋਂ ਬਦਤਰ ਹੋਏ ਤੇ ਫਿਰ ਉਹ ਵਾਪਸ ਦੁਬਾਰਾ ਉੱਚੀਆਂ ਜਗ੍ਹਾ ਤੇ ਆਉਣ ਵਾਸਤੇ ਮਜਬੂਰ ਹੋਣਗੇ। ਲੇਕਿਨ ਫਿਲਹਾਲ ਮੌਸਮ ਜਿਹੜਾ ਖੁੱਲਿਆ ਹੈਗਾ ਤੇ ਪਾਣੀ ਦਾ ਜਿਹੜਾ ਵੀ ਕਹਿ ਸਕਦਾ ਪਾਣੀ ਵੀ ਜਿਹੜਾ ਪੱਧਰ ਹੈਗਾ ਉਹ ਥੋੜਾ ਘਟਿਆ ਹੈਗਾ, ਜਿਸ ਕਰਕੇ ਲੋਕ ਹੁਣ ਨਿਆਲਾ ਲਵੇਰਾ ਦੇ ਆਪਣੇ ਘਰਾਂ ਦੇ ਵਿੱਚ ਜਾਣਾ ਜਿਹੜੇ ਸ਼ੁਰੂ ਕਰ ਦਿੱਤਾ ਤਾਂ ਜੋ ਆਪਣੇ ਘਰਾਂ ਦੀ ਜਿਹੜੀ ਆ ਉਹ ਸਾਰ ਉਹ ਲੈ ਸਕਣ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.